ਕੀਤੀ ਤੇ ਦਸ ਲੱਖ ਰੁਪਏ ਦਾ ਉਹ ਨਹੀਂ ਜੋੜਿਆ। ਇਹਨੂੰ ਮਾਰਨਗੇ ਵਿਚਾਰੇ ਨੂੰ ਆਸ਼ੇ ਨੂੰ। ਆਹ ਦੇਖੋ, ਦੇਖ ਦੇਖ ਦੇਖ, ਆਹ ਦੇਖੋ ਲੱਛਣ ਕਰਦੇ ਆਸ਼ਾ ਕਿਤੇ ਮੱਕੀ ਵਾਲੀ ਖੇਡਦਾ ਹੁੰਦਾ। ਆਹ ਕਰਤਾ ਕੰਮ, ਆਹ ਕਰਤਾ ਕੰਮ, ਦੇਖੋ ਛੇਤੀ ਛੇਤੀ ਦੇਖੋ। ਭੈਣ ਚੋਦ ਮਾਰਦੇ ਮੁੱਦਾ ਨਹੀਂ ਆਸ਼ਾ, ਭੈਣ ਚੋਦ ਮਾਰਤਾ ਜਮਾ ਪੱਟਤਾ ਜਮਾ ਇਹਨਾਂ ਨੇ। ਆ ਕੀ ਕਰੂ ਮੱਕੀ? ਆਹ ਦੇਖੋ ਮੱਕੀ, ਪਹਿਲਾਂ ਨੇ ਚਾਰ ਪਾਇਆ, ਬਹੁਤ ਦੁੱਖ ਕੀਤਾ। ਦੇਖੋ ਦੇਖੋ ਆਸ਼ਾ, ਦੇਖੋ ਕਿਵੇਂ ਕਰਦਾ, ਮੇਰਾ ਸੰਗ ਸੁੱਕ ਗਿਆ।
ਬਾਈ।
ਆਹ ਦੇਖ ਲਓ ਕੀ ਲੱਛਣ ਕਰਦੇ ਆ, ਲੱਛਣ ਦੇਖੀ। ਆਸ਼ਾ ਜੋੜ ਲੈ ਛੱਤੀ ਦੀ ਤੇ ਦਸ ਲੱਖ ਰੁਪਏ ਦਾ ਉਹ ਨਹੀਂ ਜੋੜਿਆ। ਇਹਨੂੰ ਮਾਰਨਗੇ ਵਿਚਾਰੇ ਨੂੰ ਆਸ਼ੇ ਨੂੰ। ਆਹ ਦੇਖੋ, ਦੇਖ ਦੇਖ, ਆਹ ਦੇਖੋ ਲੱਛਣ ਕਰਦੇ ਆਸ਼ਾ ਕਿਤੇ ਮੱਕੀ ਵਾਲੀ ਖੇਡਦਾ ਹੁੰਦਾ। ਆਹ ਕਰਤਾ ਕੰਮ, ਆਹ ਕਰਤਾ ਕੰਮ, ਦੇਖੋ ਛੇਤੀ ਛੇਤੀ ਦੇਖੋ। ਭੈਣ ਚੋਦ ਮਾਰਦੇ ਮੁੱਦਾ ਨਹੀਂ ਆਸ਼ਾ, ਭੈਣ ਚੋਦ ਮਾਰਤਾ ਜਮਾ ਪੱਟਤਾ ਜਮਾ ਇਹਨਾਂ ਨੇ। ਆ ਕੀ ਕਰੂ ਮੱਕੀ? ਆਹ ਦੇਖੋ ਮੱਕੀ, ਪਹਿਲਾਂ ਨੇ ਚਾਰ ਪਾਇਆ, ਬਹੁਤ ਦੁੱਖ ਕੀਤਾ। ਦੇਖੋ ਦੇਖੋ ਆਸ਼ਾ, ਦੇਖੋ ਕਿਵੇਂ ਕਰਦਾ ਆਸ਼ਾ। ਦੇਖੋ ਮੇਰੇ ਜੋੜਿਆ ਗਿਆ ਆਸ਼ਾ, ਮੇਰਾ ਸੰਗ ਸੁੱਕ ਗਿਆ। ਦੇਖ ਆਸ਼ਾ।
ਲਓ ਜੀ, ਮੱਕੀ ਦਾ ਕਰਤਾ ਨਿਬੇੜ ਤੇ ਆਸ਼ਾ ਦੇਖਦੇ ਆਂ ਵੀ ਚਾਰ ਦੀ ਟਰਾਲੀ ਭਰੀ ਕਿਵੇਂ ਕੱਢਦਾ ਗਾ, ਤੇ ਕਿਉਂਕਿ ਇੱਧਰ ਨਾ ਓੜੇ ਜਿਹੇ ਗਿੱਲੇ ਸੀਗੇ, ਥਾਂ ਗਿੱਲਾ ਗਾ, ਤੇ ਆਸ਼ਾ ਪੂਰਾ ਧੂੰਆਂ ਰੋਲ ਕਰਦਾ ਜਾਂਦਾ। ਤੇ ਆਜੋ ਆਪਾਂ ਵੇਖਦੇ ਹਾਂ ਨੇੜੇ ਜਾ ਕੇ। ਦੇਖੋ, ਟਾਇਰ ਪੈਂਦੇ ਜਾਂਦੇ ਟਰਾਲੀ ਦੇ, ਟਰਾਲੀ ਦੇ ਟੇਰ ਟਾਇਰ ਪੈਂਦੇ ਜਾਂਦੇ ਐ। ਤੇ ਟਰੈਕਟਰਾਂ 'ਚ ਇਹਨਾਂ 'ਚ ਜਾਨ ਬਹੁਤ ਹੁੰਦੀ ਹੈ। ਦੇਖੋ ਤੁਸੀਂ, ਬੜੇ ਆਰਾਮ ਨਾਲ ਹੀ ਚੜ੍ਹਾ ਕੇ ਲੈ ਗਿਆ। ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਸ਼ੇਅਰ ਵੀ ਕਰ ਦਿਓ ਵੀਡੀਓ।